ਸ਼ਿਵ ਸਿੰਘ ਸੂਬੇਦਾਰ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਸੱਤਵਾਂ ਅਧਿਆਇ, ਭਾਗ ਤਿੰਨ। ਉੱਨੀ ਸੌ ਤਰੇਹਠ ਚੌਂਹਠ ਈਸਵੀ ਵਿੱਚ ਜਦੋਂ ਸਾਡੀ ਸਿੱਖ ਕੰਪਨੀ ਨਾਗਾਲੈਂਡ ਦੇ ਪਿੰਡ ਕਲਾਮੀ ਵਿਖੇ ਤਾਇਨਾਤ ਸੀ, ਨੇ ਉੱਥੋਂ ਦੇ ਨਾਗਿਆਂ ਦੀ ਮਦਦ ਨਾਲ ਜਵਾਨਾਂ ਦੇ ਰਹਿਣ ਵਾਸਤੇ ਟੈਂਟਾਂ ਦੀ ਥਾਂ ਜੰਗਲ ਵਿੱਚੋਂ ਬੱਲੀਆਂ ਕੱਟ ਕੇ ਢਾਂਚੇ ਖੜ੍ਹੇ ਕਰਕੇ ਅਤੇ ਜੰਗਲੀ ਕਾਈ ਲੰਬੇ ਘਾਹ ਨਾਲ ਤਿਰਛੀ ਢਲਵਾਨ ਵਾਲੀਆਂ ਛੱਤਾਂ ਤੇ ਚਾਰੇ ਪਾਸੇ ਪਰਦੇ ਵੀ ਉਸੇ ਕਾਹੀ ਦੇ ਬਣਵਾ ਕੇ ਨਾਗਿਆਂ ਦੇ ਰਹਿਣ ਵਾਲੀਆਂ ਝੋਪੜੀਆਂ ਕੁੱਲੀਆਂ ਵਰਗੇ ਹੀ ਲੋੜ ਮੁਤਾਬਕ ਰੈਣ ਬਸੇਰੇ ਬਣਵਾ ਲਏ ਸੀ। ਹਰ ਰੈਣ ਬਸੇਰੇ ਦੇ ਲੰਬਾਈ ਤੌਰ ਤੇ ਆਹਮੋ ਸਾਹਮਣੇ ਹਵਾ ਆਰ-ਪਾਰ ਜਾਣ ਵਾਸਤੇ ਦੋ ਦੋ ਦਰਵਾਜ਼ੇ ਯਾਨੀ ਲਾਂਘੇ ਵੀ ਰੱਖੇ ਹੋਏ ਸੀ। ਭਾਰਤ ਦੇ ਉਸ ਪੂਰਬੀ ਖਿੱਤੇ ਵਿੱਚ ਭਾਰਤ ਨਾਲੋਂ ਸਭ ਤੋਂ ਵੱਧ ਬਾਰਿਸ਼ ਜ਼ਿਆਦਾ ਉੱਥੇ ਹੀ ਹੁੰਦੀ ਹੋਣ ਕਰਕੇ ਪਾਣੀ ਜਲਦੀ ਤਿਲਕ ਕੇ ਹੇਠਾਂ ਆ ਜਾਣ ਕਰਕੇ ਹੀ ਛੱਤਾਂ ਦੀ ਢਲਵਾਨ ਜ਼ਿਆਦਾ ਤਿਰਛੀ ਰੱਖੀ ਜਾਂਦੀ ਹੈ। ਜ਼ਿਆਦਾ ਬਾਰਿਸ਼ ਹੋਣ ਕਰਕੇ ਹੀ ਉਸ ਖਿੱਤੇ ਵਿੱਚ ਸੰਘਣੇ ਜੰਗਲ ਪੂਰੇ ਭਾਰਤ ਨਾਲੋਂ ਜ਼ਿਆਦਾ ਨੇ। ਇਸ ਕਰਕੇ ਹੀ ਉੱਥੇ ਬਹੁਤ ਕੀਮਤੀ ਲੱਕੜੀ ਵਾਲੇ ਵੰਨ ਸੁਵੰਨੇ ਕਈ ਕਿਸਮਾਂ ਦੇ ਰੁੱਖ ਮਿਲ ਜਾਂਦੇ ਹਨ। ਕੰਪਨੀ ਦੇ ਲੰਗਰ ਵਾਸਤੇ ਬਾਲਣ ਦੀ ਥੁੜ ਪੂਰੀ ਕਰਨ ਵਾਸਤੇ ਸਾਡੇ ਜਵਾਨਾਂ ਨੇ ਜੰਗਲ ਵਿੱਚੋਂ ਬਹੁਤ ਸਾਰੇ ਰੁੱਖ ਵੱਢ ਕੇ ਕਈ ਢੇਰ ਲਾਏ ਹੋਏ ਸਨ, ਜੋ ਗਿੱਲੀ ਲੱਕੜ ਸੁੱਕ ਕੇ ਕੁਝ ਦਿਨਾਂ ਮਗਰੋਂ ਲੰਗਰ ਦੀ ਲੋੜ ਲਗਾਤਾਰ ਪੂਰੀ ਕਰਦੀ ਰਹਿੰਦੀ ਸੀ। ਲੱਕੜ ਘਟ ਜਾਣ ਤੋਂ ਮਗਰੋਂ ਜਵਾਨ ਹੋਰ ਰੁੱਖ ਵੱਢ ਕੇ ਅਗਲਾ ਢੇਰ ਫਿਰ ਲਾ ਦਿੰਦੇ ਸੀ। ਉੱਪਰੋਂ ਵੱਢਿਆ ਹੋਇਆ ਰੁੱਖ ਫਿਰ ਨਵੇਂ ਸਿਰੇ ਤੋਂ ਫੁੱਟ ਕੇ ਕੁਝ ਸਮੇਂ ਵਿੱਚ ਹੀ ਫਿਰ ਰੁੱਖ ਬਣ ਜਾਂਦਾ ਸੀ। ਇਹ ਸਿਲਸਿਲਾ ਚੱਲਦਾ ਹੀ ਰਹਿੰਦਾ ਸੀ। ਇੱਕ ਦਿਨ ਰਾਤ ਨੂੰ ਜਵਾਨ ਕੀ ਦੇਖਦੇ ਹਨ ਕਿ ਗਿੱਲੀ ਲੱਕੜੀ ਦੇ ਨਵੇਂ ਲੱਗੇ ਢੇਰ ਵਿੱਚੋਂ ਚਮਕ ਦਿਸ ਰਹੀ ਸੀ। ਤਾਂ ਜਵਾਨਾਂ ਨੇ ਮੈਨੂੰ ਦੱਸਿਆ ਕਿ ਰਾਤ ਵੇਲੇ ਸੰਤਰੀ ਦੀਆਂ ਅੱਖਾਂ ਨੇ ਲੱਕੜੀ ਦੇ ਗਿੱਲੇ ਢੇਰ ਵਿੱਚ ਟਾਰਚ ਦੀ ਲੋ ਵਰਗੀ ਚਮਕ ਦੇਖੀ ਹੈ। ਸ਼ਾਇਦ ਉਹ ਕਿਤੇ ਛੁਪਿਆ ਹੋਇਆ ਬਾਗੀ ਨਾਗਾ ਸਾਡਾ ਨੁਕਸਾਨ ਕਰਨ ਵਾਸਤੇ ਤਾਂ ਨਹੀਂ ਛੁਪਿਆ ਹੋਇਆ ਹੋਵੇ ਤੇ ਟਾਰਚ ਜਗਾਉਂਦਾ ਹੋਵੇ। ਮੈਂ ਉੱਠਿਆ ਤੇ ਉਸ ਗਿੱਲੀ ਲੱਕੜੀ ਦੇ ਢੇਰ ਕੋਲ ਸੰਤਰੀ ਨੂੰ ਨਾਲ ਲੈ ਕੇ ਆਪਣਾ ਸ਼ੱਕ ਕੱਢਣ ਚਲੇ ਗਿਆ। ਉਸ ਢੇਰ ਦੇ ਹੇਠੋਂ ਲਗਾਤਾਰ ਲੋ ਜਗਦੀ ਦੇਖ ਕੇ ਮੈਂ ਹੋਰ ਜਵਾਨਾਂ ਨੂੰ ਵੀ ਬੁਲਾ ਲਿਆ ਸੀ ਅਤੇ ਉਹਨਾਂ ਗਿੱਲੀ ਲੱਕੜੀ ਦੇ ਸਾਰੇ ਮੋਛਿਆਂ ਨੂੰ ਦੂਰ ਦੂਰ ਵਾਰੋ ਵਾਰੀ ਰੱਖਣ ਵਾਸਤੇ ਜਵਾਨਾਂ ਨੂੰ ਕਹਿ ਦਿੱਤਾ ਸੀ। ਉਸੇ ਵੇਲੇ ਰਾਤ ਨੂੰ ਹੀ ਸਾਰੇ ਮੋਛੇ ਦੂਰ ਦੂਰ ਤੱਕ ਜਵਾਨਾਂ ਨੇ ਕੱਢ ਦਿੱਤੇ ਸਨ। ਤਾਂ ਕੀ ਦੇਖਦੇ ਹਾਂ, ਸਭ ਤੋਂ ਹੇਠਲੇ ਮੋਛੇ ਨੂੰ ਕੁਹਾੜੇ ਜਾਂ ਆਰੀ ਨਾਲ ਕੱਟਣ ਵੇਲੇ ਬਣੇ ਜ਼ਖਮ ਵਿੱਚੋਂ ਨਿਕਲੇ ਮਨੁੱਖੀ ਖੂਨ ਵਾਂਗੂ ਪਾਣੀ ਵਿੱਚ ਹੀ ਕੁਦਰਤ ਰਾਣੀ ਨੇ ਐਸਾ ਗੁਣ ਭਰਿਆ ਹੋਇਆ ਹੈ ਕਿ ਉਹ ਪਾਣੀ ਰਸ ਹੀ ਰਾਤ ਨੂੰ ਟਾਰਚ ਵਾਂਗੂ ਜਗਦਾ ਹੁੰਦਾ ਹੈ ਅਤੇ ਜੋ ਦਿਨ ਵੇਲੇ ਨਜ਼ਰ ਨਹੀਂ ਆਉਂਦਾ ਤੇ ਅਗਲੀ ਰਾਤ ਨੂੰ ਫਿਰ ਜਗਣ ਲੱਗ ਪੈਂਦਾ ਹੈ। ਜਦੋਂ ਸੁੱਕ ਜਾਂਦਾ ਹੈ ਤਾਂ ਜਗਣੋਂ ਵੀ ਹਟ ਜਾਂਦਾ ਹੈ। ਸਾਰਿਆਂ ਜਵਾਨਾਂ ਨੂੰ ਇਹ ਨਵੀਂ ਜਾਣਕਾਰੀ ਦੇਣ ਵਾਸਤੇ ਉਹੀ ਲੱਕੜ ਦਾ ਮੋਛਾ ਚੁਕਵਾ ਕੇ ਜਵਾਨਾਂ ਦੀ ਮਦਦ ਨਾਲ ਚੌਕੀ ਦੇ ਵਿਚਕਾਰ ਰਖਵਾ ਦਿੱਤਾ ਸੀ ਤਾਂ ਕਿ ਸਵੇਰੇ ਸਾਰੇ ਜਵਾਨਾਂ ਨੂੰ ਦਿਖਾਇਆ ਜਾਵੇ।
ਅਗਲੇ ਦਿਨ ਮੈਂ ਜਵਾਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਰਾਤ ਵਾਲੀ ਸਾਰੀ ਜਾਣਕਾਰੀ ਦਿੱਤੀ, ਪਰ ਉਹ ਸਾਰੇ ਇਸ ਨਵੀਂ ਜਾਣਕਾਰੀ ਹੋਣ ਕਰਕੇ ਸੱਚ ਨਹੀਂ ਮੰਨ ਰਹੇ ਸੀ। ਤਦ ਮੈਂ ਉਹਨਾਂ ਨੂੰ ਆਉਣ ਵਾਲੀ ਰਾਤ ਵੇਲੇ ਦੇਖਣ ਵਾਸਤੇ ਕਹਿ ਦਿੱਤਾ ਸੀ। ਆਪਣੇ ਸ਼ੱਕ ਨੂੰ ਦੂਰ ਕਰਨ ਵਾਸਤੇ ਸਾਰੇ ਜਵਾਨ ਰਾਤ ਵੇਲੇ ਉਸੇ ਮੋਛੇ ਨੂੰ ਦੇਖਣ ਫਿਰ ਆਏ ਤੇ ਉਸ ਦਾ ਅੱਧ ਸੁੱਕਾ ਪਾਣੀ ਫਿਰ ਜਗ ਰਿਹਾ ਸੀ, ਜਿਸ ਨਾਲ ਉਹਨਾਂ ਦੀ ਸਾਰੀ ਸ਼ੱਕ ਵੀ ਦੂਰ ਹੋ ਗਈ। ਉਹ ਕਾਫੀ ਸਮਾਂ ਉੱਥੇ ਹੀ ਖੜ੍ਹੇ ਹੋ ਕੇ ਵਿਚਾਰ ਵਟਾਂਦਰਾ ਕਰਦੇ ਰਹੇ ਤੇ ਕਈ ਰਾਤਾਂ ਉਸ ਨੂੰ ਦੇਖਣ ਲਈ ਆਉਂਦੇ ਰਹੇ। ਇਸੇ ਤਰ੍ਹਾਂ ਉਸੇ ਜੰਗਲ ਵਿੱਚ ਮਨੁੱਖੀ ਸਰੀਰ ਦੇ ਨੰਗੇ ਥਾਂ ਅੰਗ ਤੇ ਲੜਨ ਵਾਲੀ ਜ਼ਹਿਰੀਲੀ ਬੂਟੀ ਵੇਲ ਦੀ ਸ਼ਕਲ ਵਾਲੀ, ਜਿਸ ਨੂੰ ਕਰੁੰਡ ਬੂਟੀ ਵੇਲ ਕਿਹਾ ਜਾਂਦਾ ਹੈ, ਬਹੁਤ ਗਿਣਤੀ ਵਿੱਚ ਦੇਖੀ ਸੀ। ਜਦੋਂ ਅਸੀਂ ਜੰਗਲ ਵਿੱਚ ਦੀ ਆਪਰੇਸ਼ਨ ਡਿਊਟੀ ਕਰਦਿਆਂ ਪਹਾੜੀ ਪਗਡੰਡੀ ਉੱਪਰ ਦੀ ਲੰਘਦੇ ਤਾਂ ਉਸ ਵੇਲੇ ਅਚਾਨਕ ਜਦੋਂ ਸਾਡੀ ਕੂਹਣੀ ਤੱਕ ਨੰਗੀ ਬਾਂਹ ਉੱਪਰ ਦਰਦ ਹੋਣ ਲੱਗਦਾ ਤਾਂ ਅਸੀਂ ਸੋਚਦੇ ਇਹ ਕਿਉਂ ਇਸ ਤਰ੍ਹਾਂ ਹੋਈ, ਤਾਂ ਅਸੀਂ ਖੋਜ ਵੀ ਕਰਦੇ ਤੇ ਪਿੱਛੇ ਰਹਿ ਗਈਆਂ ਝਾੜੀਆਂ ਵੇਲਾਂ ਦੀ ਦੁਬਾਰਾ ਪਰਖ ਕਰਦੇ ਅਤੇ ਕਰੁੰਡ ਬੂਟੀ ਦੀ ਪਛਾਣ ਕਰਕੇ ਸਾਰੇ ਜਵਾਨਾਂ ਨੂੰ ਇਸ ਤੋਂ ਦੂਰ ਜਾਣ ਦੀ ਸਲਾਹ ਦਿੰਦੇ ਜਾਂ ਕਮੀਜ਼ ਦੀਆਂ ਬਾਹਾਂ ਖੋਲ੍ਹ ਕੇ ਗੁੱਟਾਂ ਤੱਕ ਕਰਕੇ ਬਟਨ ਬੰਦ ਕਰ ਲੈਂਦੇ ਸੀ। ਮੋਟਾ ਬਾਂਸ। ਪੰਜਾਬ ਵਿੱਚ ਬਾਂਸ ਦੀਆਂ ਨਸਲਾਂ ਦੀ ਮੋਟਾਈ ਜ਼ਿਆਦਾ ਨਹੀਂ ਹੁੰਦੀ, ਪਰ ਨਾਗਾਲੈਂਡ ਵਿੱਚ ਬਾਂਸ ਦੀ ਇੱਕ ਐਸੀ ਨਸਲ ਹੈ ਜਿਸ ਦੀ ਮੋਟਾਈ ਇੱਥੋਂ ਦੇ ਟਿਊਬਵੈੱਲ ਦੇ ਬੋਰ ਵਾਲੀ ਪਲਾਸਟਿਕ ਦੀ ਪਾਈਪ ਵਰਗੀ ਗੁਲਾਈ ਵਾਂਗੂ ਹੁੰਦੀ ਹੈ। ਬਾਂਸ ਅਸਲ ਵਿੱਚ ਇੱਕ ਘਾਹ ਦੀ ਨਸਲ ਵਿੱਚੋਂ ਹੈ। ਜਿਵੇਂ ਆਪਾਂ ਪਸ਼ੂਆਂ ਨੂੰ ਲੂਣ, ਦਵਾਈ ਜਾਂ ਕਾੜ੍ਹਾ ਦੇਣ ਵਾਸਤੇ ਬਾਂਸ ਦੀ ਇੱਕ ਗੰਢ ਸਮੇਤ ਪੋਰੀ ਕੱਟ ਕੇ ਉਸ ਨੂੰ ਅਲਗੋਜ਼ੇ ਦੀ ਸ਼ਕਲ ਦੇ ਕੇ ਪੋਰ ਬਣਾ ਲੈਂਦੇ ਹਾਂ, ਇਸੇ ਤਰ੍ਹਾਂ ਨਾਗਾਲੈਂਡ ਵਿੱਚ ਬਹੁਤ ਮੋਟੇ ਬਾਂਸ ਦੀ ਬਹੁਤ ਲੰਬੀ ਪੋਰ ਕੱਟ ਕੇ ਅਲਗੋਜ਼ੇ ਦੀ ਸ਼ਕਲ ਦੇ ਕੇ ਉਸ ਤੋਂ ਪਾਣੀ ਵਾਲੇ ਘੜੇ ਵਾਲਾ ਉਹ ਪੂਰਾ ਕੰਮ ਘਰਾਂ ਵਿੱਚ ਲੈਂਦੇ ਹਨ। ਨਾਗਣਾਂ ਉਸ ਪਾਣੀ ਵਾਲੇ ਬਾਂਸ ਦੇ ਘੜੇ ਨੂੰ ਕੁਦਰਤੀ ਬਣੇ ਚਸ਼ਮੇ ਉੱਪਰ ਲੈ ਜਾਂਦੀਆਂ ਹਨ ਤੇ ਵਾਰੋ ਵਾਰੀ ਸਾਰਿਆਂ ਘੜਿਆਂ ਵਿੱਚ ਪਾਣੀ ਭਰ ਕੇ ਘਰ ਲੈ ਕੇ ਸੰਭਾਲ ਕੇ ਰੱਖਦੀਆਂ ਹਨ। ਉਸ ਦੇ ਟੁੱਟਣ ਦਾ ਘੜੇ ਵਾਂਗੂ ਖਤਰਾ ਵੀ ਨਹੀਂ ਹੁੰਦਾ ਤੇ ਦਿਨ ਰਾਤ ਉਹੀ ਪਾਣੀ ਵਰਤਿਆ ਜਾਂਦਾ ਹੈ। ਇਸ ਤੋਂ ਹੋਰ ਅੱਗੇ ਘਰਾਂ ਤੋਂ ਦੂਰ ਪਹਾੜੀ ਦੀ ਢਲਵਾਨ ਉੱਪਰ ਜਾਂ ਸੜਕਾਂ ਤੇ ਕੰਮ ਕਰਨ ਵੇਲੇ ਪੇਟ ਪੂਜਾ ਵਾਸਤੇ ਨਾਗੇ ਆਪਣੇ ਕੋਲ ਸੰਭਾਲੇ ਹੋਏ ਕੱਚੇ ਚੌਲਾਂ ਨੂੰ ਉਬਾਲਣ ਵਾਸਤੇ ਬਾਂਸ ਦੇ ਪੋਰੇ ਵਿੱਚ ਰੱਖ ਕੇ ਉਸ ਵਿੱਚ ਪਾਣੀ ਪਾ ਕੇ ਦੋ ਚਾਰ ਪੱਥਰਾਂ ਦਾ ਬਣਾਉਟੀ ਚੁੱਲ੍ਹਾ ਬਣਾ ਕੇ ਉੱਪਰ ਚੌਲਾਂ ਵਾਲਾ ਉਹੀ ਗਿੱਲੇ ਬਾਂਸ ਦਾ ਪੋਰਾ ਰੱਖ ਕੇ ਹੇਠਾਂ ਅੱਗ ਬਾਲ ਉਹੀ ਚੌਲ ਉਬਾਲਣ ਮਗਰੋਂ ਬਣੇ ਭੋਜਨ ਵਿੱਚ ਲੂਣ ਮਿਰਚ ਮਿਲਾ ਕੇ ਭਾਂਡਿਆਂ ਦਾ ਕੰਮ ਵੀ ਲੈ ਲੈਂਦੇ ਦੇਖੇ ਹਨ। ਉਸ ਖੇਤਰ ਵਿੱਚ ਬਰਸਾਤ ਜ਼ਿਆਦਾ ਹੋਣ ਕਰਕੇ ਕਈ ਥਾਵਾਂ ਤੇ ਬਹੁਤ ਹੀ ਵੰਨ ਸੁਵੰਨੇ ਕਿਸਮ ਦੀ ਲੱਕੜੀ, ਸੁੰਦਰਤਾ, ਫਲਾਂ ਤੇ ਛਾਂ ਵਾਲੇ ਉੱਚੇ ਰੁੱਖ, ਜੜੀ ਬੂਟੀਆਂ ਵੀ ਨਜ਼ਰ ਆਉਂਦੀਆਂ ਹਨ। ਉੱਥੇ ਇੱਕ ਐਸਾ ਰੁੱਖ ਵੀ ਸੁਣਿਆ ਸੀ ਜਿਸ ਦੀ ਟਾਹਣੀ ਤੋੜ ਕੇ ਦਾਤਣ ਬਣਾ ਕੇ ਜੇ ਗਲਤੀ ਨਾਲ ਦੰਦ ਸਾਫ਼ ਕਰਨ ਲੱਗ ਜਾਈਏ ਤਾਂ ਦੰਦ ਕਢਵਾਉਣ ਵਾਸਤੇ ਡੈਂਟਲ ਡਾਕਟਰ ਕੋਲ ਜਾਣ ਦੀ ਲੋੜ ਵੀ ਨਹੀਂ ਰਹਿੰਦੀ, ਕਿਉਂਕਿ ਡਾਕਟਰ ਦੰਦ ਦੇਖ ਕੇ ਇੱਕ ਦੰਦ ਕੱਢਣ ਵਾਸਤੇ ਕਈ ਟੀਕੇ ਲਾ ਕੇ ਬੜੀ ਮੁਸ਼ਕਲ ਨਾਲ ਪਲਾਸ ਜਮੂਰ ਪਾ ਕੇ ਦੰਦ ਖਿੱਚਦਾ ਤੇ ਅਗਲਿਆਂ ਵਾਸਤੇ ਫਿਰ ਆਉਣ ਦਾ ਕਹਿ ਕੇ ਪਹਿਲੇ ਦੀ ਵੱਡੀ ਫੀਸ ਲੈ ਕੇ ਭੇਜ ਦਿੰਦਾ ਹੈ। ਪਰ ਉਸ ਰੁੱਖ ਦੀ ਦਾਤਣ ਕਰਨ ਨਾਲ ਸਾਰੇ ਦੇ ਸਾਰੇ ਦੰਦ ਪੂਰੇ ਦੋਨੋਂ ਬੀੜ ਝੱਟ ਇਕੱਠੇ ਹੀ ਬਾਹਰ ਆ ਜਾਂਦੇ ਸੁਣਿਆ ਸੀ, ਜਿਸ ਕਰਕੇ ਸਾਰੇ ਦੰਦ ਕਢਵਾਉਣ ਦੀ ਪੂਰੀ ਦੀ ਪੂਰੀ ਵੱਡੀ ਫੀਸ ਬਚਾ ਕੇ ਖਰਚ ਤੇ ਕਾਬੂ ਪਾਇਆ ਜਾ ਸਕਦਾ ਹੈ। ਉੱਥੇ ਪੰਜਾਬ ਵਾਂਗੂ ਜ਼ਮੀਨ ਪੱਧਰੀ ਨਾ ਹੋਣ ਕਰਕੇ ਪਹਾੜੀਆਂ ਦੇ ਢਲਾਨਾਂ ਉੱਪਰ ਹੀ ਜਿੱਥੇ ਮਿੱਟੀ ਉਪਜਾਊ ਹੋਵੇ ਤੇ ਪੱਥਰ ਵੀ ਘੱਟ ਹੋਣ, ਉੱਥੇ ਘਾਹ ਬੂਟੀ ਸਾਫ਼ ਕਰਕੇ ਨਾਗੇ ਅਨਾਨਾਸ, ਮੱਕੀ, ਕਚਾਲੂ, ਅਰਬੀ ਜਾਂ ਹੋਰ ਵੀ ਫਸਲਾਂ ਬੀਜ ਲੈਂਦੇ ਹਨ। ਉੱਥੇ ਮੱਕੀ ਦੀ ਕਿਸਮ ਪੁਰਾਣੀ ਹੋਣ ਕਰਕੇ ਭੁੰਨੀ ਹੋਈ ਛੱਲੀ ਦੇ ਦਾਣੇ ਬਹੁਤ ਹੀ ਮਿੱਠੇ ਹੁੰਦੇ ਹਨ। ਵੈਸੇ ਨਾਲਿਆਂ ਦੇ ਕਿਨਾਰੇ ਜਿੱਥੇ ਥੋੜ੍ਹੀ ਥਾਂ ਪੱਧਰੀ ਮਿਲ ਜਾਵੇ ਤਾਂ ਉਸ ਨੂੰ ਕਿਆਰਾ ਬਣਾ ਕੇ ਚੌਲਾਂ ਦੀ ਖੇਤੀ ਵੀ ਕਰਦੇ ਦੇਖੇ ਨੇ। ਘਰ ਆਈ ਫਸਲ ਸੰਭਾਲਣ ਵਾਸਤੇ ਰਿਹਾਇਸ਼ ਵਾਲੀ ਝੌਂਪੜੀ ਤੋਂ ਬਾਹਰ ਵੱਲ ਇੱਕ ਹੋਰ ਛੋਟੀ ਕੁੱਲੀ ਬਣਾ ਕੇ, ਜਿਸ ਦੀ ਲੱਕੜੀ ਦੀਆਂ ਸੋਟੀਆਂ ਦੀ ਹੀ ਫਰਸ਼ ਧਰਤੀ ਤੋਂ ਥੋੜ੍ਹੀ ਉੱਚੀ ਰੱਖ ਕੇ ਉਸ ਵਿੱਚ ਫਸਲ ਰੱਖ ਕੇ ਲੱਕੜੀ ਦੀਆਂ ਟਾਹਣੀਆਂ ਦਾ ਬਣਿਆ ਦਰਵਾਜ਼ਾ ਰੱਖ ਕੇ ਬੰਦ ਕਰ ਦਿੰਦੇ ਹਨ ਤੇ ਲੋੜ ਪਈ ਤੋਂ ਹੀ ਫਿਰ ਖੋਲ੍ਹਦੇ ਹਨ। ਚੋਰੀ ਦਾ ਉੱਥੇ ਨਾਮ ਨਿਸ਼ਾਨ ਵੀ ਨਹੀਂ ਹੈ। ਨਾਗਾਲੈਂਡ ਵਿੱਚ ਸੰਤਰੇ ਦਾ ਫਲ ਬਹੁਤ ਸਸਤਾ ਸੀ। ਨਾਗਾਲੈਂਡ ਭਾਰਤ ਦੇ ਧੁਰ ਪੂਰਬ ਵਿੱਚ ਰੇਤਲੀ ਤੇ ਚਟਾਨੀ, ਘੱਟ ਉੱਚੀਆਂ ਪਹਾੜੀਆਂ, ਜ਼ਿਆਦਾ ਬਾਰਿਸ਼, ਸੋਹਣਾ ਮੌਸਮ ਤੇ ਰੁੱਖਾਂ ਦੀ ਹਰਿਆਲੀ ਨਾਲ ਢਕਿਆ ਨਾਗਾ ਨਸਲ ਦੇ ਲੋਕਾਂ ਦਾ ਸੂਬਾ ਹੈ, ਜਿਸ ਦੀ ਰਾਜਧਾਨੀ ਕੋਹਿਮਾ ਵਿਖੇ ਹੈ। ਇਸ ਦੇ ਮਕੌਕ ਚੌਂਕ ਤੇ ਮਰਿੰਗਕਾਂਗ ਇਲਾਕੇ ਦੇ ਜੰਗਲ ਵਿੱਚ ਸੰਤਰੇ ਦੇ ਰੁੱਖ ਵੱਡੀ ਗਿਣਤੀ ਵਿੱਚ ਹਨ, ਜਿਸ ਦਾ ਲਾਭ ਲੈਣ ਵਾਸਤੇ ਨਾਗਾ ਔਰਤਾਂ ਇਕੱਠੀਆਂ ਹੋ ਕੇ ਆਪਣੇ ਟੋਕਰੇ ਸੰਤਰਿਆਂ ਦੇ ਭਰ ਕੇ ਵੇਚਣ ਵਾਸਤੇ ਐਸੇ ਥਾਂ ਤੇ ਰੱਖ ਲੈਂਦੀਆਂ ਹਨ, ਜਿੱਥੇ ਥੋੜ੍ਹੇ ਸਮੇਂ ਵਾਸਤੇ ਫੌਜੀਆਂ ਦੀਆਂ ਗੱਡੀਆਂ ਰੁਕਦੀਆਂ ਹਨ ਤੇ ਇੱਕ ਰੁਪਏ ਦੇ ਸੋਲਾਂ ਸੋਲਾਂ ਸੰਤਰੇ ਜਾਂ ਇਸ ਤੋਂ ਵਾਧੂ ਦੋ ਚਾਰ ਹੋਰ ਵੀ ਵੇਚ ਦਿੰਦੀਆਂ ਸੀ। ਫੌਜ ਦੇ ਜਵਾਨ ਝੋਲੇ ਭਰ ਕੇ ਗੱਡੀ ਵਿੱਚ ਰੱਖ ਲੈਂਦੇ ਤੇ ਸਫ਼ਰ ਕਰਦਿਆਂ ਸੰਤਰੇ ਖਾਣ ਦੇ ਆਹਰ ਲੱਗੇ ਰਹਿੰਦੇ ਸੀ। ਨਾਗੇ ਸੂਰ ਵੀ ਪਾਲਦੇ ਹਨ। ਜਿਸ ਸੂਰ ਨੂੰ ਖਾਣਾ ਹੋਵੇ ਉਸ ਨੂੰ ਫੜ ਲੈਂਦੇ ਅਤੇ ਪੁੱਠਾ ਰੱਖ ਕੇ ਤੇਜ਼ ਕੀਤੀ ਬਣਾਈ ਬਾਂਸ ਦੀ ਪੰਜੀ ਸੋਟੀ ਉਸ ਦੀਆਂ ਅਗਲੀਆਂ ਲੱਤਾਂ ਦੇ ਵਿਚਾਲੇ ਖੋਭ ਦਿੰਦੇ, ਜਿਸ ਕਰਕੇ ਸੂਰ ਉੱਚੀ ਆਵਾਜ਼ ਵਿੱਚ ਚੀਕਾਂ ਮਾਰਦਾ ਮਾਰਦਾ, ਚੀਕਾਂ ਮੱਧਮ ਹੁੰਦੀਆਂ ਜਾਣੀਆਂ, ਸੂਰ ਮਰ ਜਾਂਦਾ। ਉਸ ਦਾ ਖਾਣ ਜੋਗਾ ਮੀਟ ਰੱਖ ਕੇ ਬਾਕੀ ਛੱਤ ਦੇ ਹੇਠਲੇ ਪਾਸੇ ਟੰਗ ਲੈਂਦੇ ਨੇ। ਇਸ ਤਰ੍ਹਾਂ ਨਾਗੇ ਮੁਰਗੀਆਂ ਵੀ ਰੱਖਦੇ ਨੇ ਤੇ ਗਾਂ ਬਲਦ ਦੀ ਨਸਲ ਨਾਲ ਰਲਦੀ ਮਿਲਦੀ ਸ਼ਕਲ ਦਾ ਜਾਨਵਰ, ਜਿਸ ਨੂੰ ਮੈਥਨ ਕਹਿੰਦੇ ਹਨ, ਵੀ ਮੀਟ ਵਾਸਤੇ ਪਾਲਦੇ ਖੁੱਲ੍ਹਾ ਛੱਡ ਕੇ ਰੱਖਦੇ ਹਨ, ਜਿਸ ਦਾ ਕੱਦ ਵੀ ਬਹੁਤ ਵੱਡਾ ਸਾਹਣ ਵਰਗਾ ਹੋ ਜਾਂਦਾ ਹੈ। ਉਸ ਵੇਲੇ ਰੁੱਖ ਕੋਲੋਂ ਦੀ ਲੰਘਣ ਵੇਲੇ ਹਥੀਏ ਵਾਲਾ ਨਾਗਾ ਉਸ ਦੀ ਲੱਤ ਵੱਢਣ ਦੀ ਕੋਸ਼ਿਸ਼ ਕਰਕੇ ਹਥੀਏ ਨਾਲ ਕੋਈ ਵੀ ਇੱਕ ਲੱਤ ਵੱਢ ਦਿੰਦਾ, ਜਿਸ ਨਾਲ ਉਸ ਦੀ ਦੌੜ ਦੀ ਚਾਲ ਮੱਠੀ ਹੋ ਜਾਂਦੀ ਤਾਂ ਸਾਰੇ ਨਾਗੇ ਉੱਥੇ ਪਹੁੰਚ ਕੇ ਉਸ ਨੂੰ ਵੱਢ ਦਿੰਦੇ ਤੇ ਵੱਡੇ ਵੱਡੇ ਟੁਕੜੇ ਬਣਾ ਕੇ ਮੀਟ ਵੰਡ ਲੈਂਦੇ, ਖਾਣ ਜੋਗਾ ਰੱਖ ਕੇ ਵਾਧੂ ਮੀਟ ਛੱਤ ਨਾਲ ਟੰਗ ਲੈਂਦੇ। ਇਸ ਤੋਂ ਬਗੈਰ ਜੰਗਲ ਵਿੱਚ ਜੇ ਕੋਈ ਰਿੱਛ, ਬਾਂਦਰ, ਲੰਗੂਰ ਜਾਂ ਹਿਰਨ ਕੋਈ ਵੀ ਜੰਗਲੀ ਜਾਨਵਰ ਮਿਲ ਜਾਵੇ ਤਾਂ ਉਸ ਨੂੰ ਮਾਰ ਵੱਢ ਕੇ ਮੋਢਿਆਂ ਉੱਪਰ ਰੱਖ ਕੇ ਘਰ ਲੈ ਆਉਂਦੇ ਨੇ।
ਜਦੋਂ ਜਵਾਨਾਂ ਨੇ ਬੱਦਲ ਪਹਿਲੀ ਵਾਰ ਨੇੜਿਓਂ ਦੇਖੇ। ਜੰਮੂ ਕਸ਼ਮੀਰ ਵਿੱਚ ਮੌਸਮ ਦੇ ਹਿਸਾਬ ਨਾਲ ਨਾਗਾਲੈਂਡ ਨਾਲੋਂ ਘੱਟ ਬਰਸਾਤ ਹੁੰਦੀ ਹੈ, ਪਰ ਬਰਫ਼ ਪੈਂਦੀ ਹੋਣ ਕਰਕੇ ਕਸ਼ਮੀਰ ਵਿੱਚ ਆਬਾਦੀ ਪਹਾੜੀਆਂ ਦੀਆਂ ਹੇਠਲੀਆਂ ਢਲਾਨਾਂ ਤੇ ਜ਼ਿਆਦਾ ਵਸਦੀ ਹੈ। ਪਰ ਨਾਗਾਲੈਂਡ ਵਿਖੇ ਬਾਰਿਸ਼ ਬਹੁਤ ਜ਼ਿਆਦਾ ਪੈਂਦੀ ਹੈ ਤੇ ਬਰਫ਼ ਵੀ ਨਾ ਡਿੱਗਣ ਕਰਕੇ ਸਾਰੀ ਆਬਾਦੀ ਹੀ ਪਿੰਡਾਂ ਦੀ ਸ਼ਕਲ ਵਿੱਚ ਉੱਚੀਆਂ ਤੇ ਤਿੱਖੀਆਂ ਪਹਾੜੀਆਂ ਛੱਡ ਕੇ ਸਗੋਂ ਨੀਵੀਆਂ ਤੇ ਥੋੜ੍ਹਾ ਪੱਧਰੀਆਂ ਪਹਾੜੀਆਂ ਤੇ ਆਬਾਦ ਹੈ। ਫੌਜੀ ਚੌਕੀਆਂ ਵੀ ਇਸੇ ਤਰ੍ਹਾਂ ਪਹਾੜੀਆਂ ਦੇ ਉੱਪਰ ਨੇ। ਹਰ ਸਾਲ ਵਾਂਗੂ ਬਾਰਿਸ਼ ਦੇ ਦਿਨਾਂ ਤੋਂ ਪਹਿਲੋਂ ਜਦੋਂ ਚਿੱਟੇ ਬਾਦਲ ਬਾਰਿਸ਼ ਦੇ ਦਿਨ ਆਉਣ ਦਾ ਸੁਨੇਹਾ ਲੈ ਕੇ ਆਉਂਦੇ ਹਨ, ਵੇਲੇ ਉਹ ਸਾਡੀਆਂ ਲੰਬੀਆਂ ਝੌਂਪੜੀਆਂ ਜੋ ਪਹਾੜੀਆਂ ਉੱਪਰ ਹੋਣ ਕਰਕੇ ਬੱਦਲਾਂ ਦੇ ਲੈਵਲ ਤੇ ਸੀ, ਧੂੰਏਂ ਦੀ ਸ਼ਕਲ ਵਿੱਚ ਅੰਦਰ ਆਏ ਤੋਂ ਜਵਾਨ ਇੱਕ ਦੂਸਰੇ ਨੂੰ ਪੁੱਛਦੇ ਕਿ ਧੂੰਆਂ ਕਿੱਥੋਂ ਆ ਗਿਆ। ਜਵਾਨਾਂ ਨੇ ਬੱਦਲਾਂ ਦੀ ਸ਼ਕਲ ਪਹਿਲੀ ਵਾਰ ਦੇਖੀ ਹੋਣ ਕਰਕੇ ਮੈਂ ਕਿਹਾ, ਇਹ ਧੂੰਆਂ ਨਹੀਂ, ਅਸਲ ਵਿੱਚ ਇਹ ਬੱਦਲ ਹੀ ਨੇ। ਕੁਝ ਦਿਨਾਂ ਮਗਰੋਂ ਬਾਰਿਸ਼ ਵਾਲੇ ਕਾਲੇ ਰੰਗ ਦਾ ਬੱਦਲ ਵੀ ਕਾਲੇ ਧੂੰਏਂ ਵਾਂਗੂ ਝੌਂਪੜੀਆਂ ਦੇ ਅੰਦਰ ਵੜਦਾ, ਕੱਪੜੇ ਗਿੱਲੇ ਕਰਦਾ, ਬਾਹਰ ਵਾਲਾ ਧੂੰਆਂ ਆਸ-ਪਾਸ ਪਹਾੜੀਆਂ ਉੱਪਰ ਧੁੰਦ ਵਾਂਗੂ ਹਨੇਰਾ ਕਰਕੇ ਪਾਣੀ ਹੀ ਪਾਣੀ ਛੱਡ ਕੇ ਰੋਜ਼ ਹੀ ਆਉਂਦਾ ਜਾਂਦਾ। ਜਵਾਨ ਦੇਖਦੇ ਸੀ। ਉਹ ਬਾਰਿਸ਼ ਵਾਲਾ ਪਾਣੀ ਪਹਾੜੀ ਤੋਂ ਜਲਦੀ ਤਿਲਕ ਹੇਠਾਂ ਨਦੀ ਨਾਲੀਆਂ ਰਾਹੀਂ ਸਮੁੰਦਰ ਬੰਗਾਲ ਦੀ ਖਾੜੀ ਵਿੱਚ ਚਲੇ ਜਾਂਦਾ ਹੈ। ਐਸੇ ਹਾਲਾਤ ਦਾ ਕਰਕੇ ਨਾਗਾਲੈਂਡ ਵਿੱਚ ਮੌਸਮ ਬਹੁਤ ਸਾਰਾ ਸਾਲ ਹੀ ਸੁਹਾਵਣਾ ਹੁੰਦਾ ਹੈ। ਨਾਗਾਲੈਂਡ ਵਿਖੇ ਜੋਕਾਂ ਵੀ ਬਹੁਤ ਹੋਈਆਂ। ਜਿੱਥੇ ਬਾਰਿਸ਼ ਜ਼ਿਆਦਾ ਹੋਵੇਗੀ ਉੱਥੇ ਸੈਲਾਬ ਵੀ ਵੱਧ ਹੋਵੇਗੀ, ਜਿਸ ਕਰਕੇ ਪਾਣੀ ਵਾਲੇ ਜੀਵਾਂ ਦੀ ਉੱਥੇ ਬਹੁਤਾਤ ਹੋ ਜਾਂਦੀ ਹੈ। ਇਸ ਕਰਕੇ ਉੱਥੇ ਜੋਕਾਂ ਬਹੁਤ ਹੁੰਦੀਆਂ ਹਨ। ਜੋਕ ਪਾਣੀ ਵਿੱਚ ਜਨਮ ਲੈਣ ਵਾਲਾ ਐਸਾ ਜੀਵ ਹੁੰਦਾ ਜੋ ਪਹਿਲੋਂ ਵਾਲ ਦੀ ਸ਼ਕਲ ਦਾ ਹੋਣ ਕਰਕੇ ਨਜ਼ਰ ਨਹੀਂ ਆਉਂਦਾ ਤੇ ਜਦੋਂ ਅਸੀਂ ਆਪਰੇਸ਼ਨ ਡਿਊਟੀ ਤੇ ਜਾਂਦੇ ਸੀ, ਕਿਸੇ ਥਾਂ ਤੇ ਰੁਕਣ ਵੇਲੇ ਜਾਂ ਤੁਰੇ ਜਾਂਦਿਆਂ ਹੀ ਜੜੀ ਬੂਟੀਆਂ ਤੇ ਚੜ੍ਹੀ ਹੋਈ ਜਾਂ ਹੇਠੋਂ ਹੀ ਜੋਕ ਸਾਡੇ ਸਰੀਰ ਦੇ ਹੇਠਲੇ ਹਿੱਸੇ ਤੇ ਚੜ੍ਹ ਜਾਂਦੀ ਤੇ ਵਰਦੀ ਵਾਲੀ ਪੈਂਟ ਦੇ ਹੇਠਲੇ ਹਿੱਸੇ ਵਾਲੇ ਕੱਪੜੇ ਦੇ ਅਤੇ ਜਰਾਬਾਂ ਵਿੱਚੋਂ ਦੀ ਲੰਘ ਕੇ ਅੰਦਰ ਗਿੱਟੇ ਦੀ ਚਮੜੀ ਤੱਕ ਪਹੁੰਚ ਕੇ ਉੱਥੇ ਹੀ ਖੂਨ ਵਾਲੀ ਨਾੜ ਲੱਭ ਕੇ ਉਸ ਵਿੱਚ ਆਪਣੀ ਬਹੁਤ ਤਿੱਖੀ ਚੁੰਝ ਖੋਭ ਦਿੰਦੀ, ਜਿਸ ਕਰਕੇ ਸੰਬੰਧਿਤ ਮਨੁੱਖ ਨੂੰ ਵੀ ਪੂਰਾ ਪਤਾ ਨਹੀਂ ਲੱਗਦਾ ਸੀ। ਉਸ ਤੋਂ ਮਗਰੋਂ ਜੋਕ ਉਸ ਦਾ ਖੂਨ ਚੂਸ ਕੇ ਮੋਟੀ ਹੋਣੀ ਸ਼ੁਰੂ ਹੋ ਜਾਂਦੀ ਤੇ ਵੱਡੇ ਬੂਟਾਂ ਜਾਂ ਪੈਂਟ ਦੇ ਹੇਠਲੇ ਹਿੱਸੇ ਵਿੱਚ ਰੜਕਣ ਲੱਗ ਜਾਂਦੀ। ਪਤਾ ਲੱਗਣ ਤੋਂ ਮਗਰੋਂ ਅਣਜਾਣ ਜਵਾਨ ਇਸ ਨੂੰ ਖਿੱਚ ਤੋੜ ਕੇ ਦੂਰ ਸੁੱਟ ਦਿੰਦੇ। ਉਹ ਗੁੱਸੇ ਵਿੱਚ ਆ ਕੇ ਇੰਜ ਕਰਦੇ ਤਾਂ ਕੀ ਹੁੰਦਾ, ਖਿੱਚੀ ਤੋੜੀ ਜੋਕ ਦਾ ਸਰੀਰ ਤਾਂ ਹੱਥ ਵਿੱਚ ਆ ਜਾਂਦਾ, ਪਰ ਚੁੰਝ ਟੁੱਟ ਕੇ ਅੰਦਰ ਹੀ ਰਹਿ ਜਾਂਦੀ ਹੈ, ਜਿੱਥੋਂ ਦੀ ਸਰੀਰ ਦਾ ਖੂਨ ਬਾਹਰ ਵਗਣਾ ਸ਼ੁਰੂ ਹੀ ਨਹੀਂ ਹੁੰਦਾ, ਸਗੋਂ ਬਹੁਤ ਤਿੱਖੀ ਦਰਦ ਵਾਲੀ ਖੁਰਾਕ ਵੀ ਆਉਣ ਲੱਗ ਜਾਂਦੀ ਹੈ। ਐਸੀ ਮੁਸ਼ਕਲ ਤੋਂ ਬਚਣ ਵਾਸਤੇ ਜੋਕ ਦਾ ਪਤਾ ਲੱਗਦੇ ਸਾਰ ਹੀ ਜੋਕ ਉੱਪਰ ਲੂਣ ਦੀ ਚੁਟਕੀ ਜਾਂ ਤੀਲੀ ਰੱਖ ਕੇ ਉੱਪਰ ਲਾਉਣ ਨਾਲ ਲੂਣ ਦੇ ਅਸਰ ਅਤੇ ਤੀਲੀ ਦੇ ਸੇਕ ਨਾਲ ਜੋਕ ਤੜਪ ਕੇ ਜਾਨ ਬਚਾਉਣ ਵਾਸਤੇ ਆਪਣੀ ਚੁੰਝ ਆਪ ਹੀ ਚਮੜੀ ਵਿੱਚੋਂ ਕੱਢ ਕੇ ਹੇਠਾਂ ਡਿੱਗ ਪੈਂਦੀ ਹੈ, ਜਿਸ ਕਰਕੇ ਮਗਰੋਂ ਨਾ ਖੂਨ ਬਾਹਰ ਵਹਿੰਦਾ ਤੇ ਨਾ ਹੀ ਤਿੱਖੀ ਖੁਰਕ ਹੁੰਦੀ ਹੈ। ਕਈ ਵਾਰ ਐਸਾ ਵੀ ਹੋ ਜਾਂਦਾ ਕਿ ਜਦੋਂ ਤੁਰੇ ਜਾਂਦਿਆਂ ਗਰਮ ਸਰੀਰ ਨੂੰ ਜੋਕ ਦੇ ਚੁੱਭੜਨ ਬਾਰੇ ਨਾ ਪਤਾ ਲੱਗੇ ਤਾਂ ਮਗਰੋਂ ਜੋਕ ਮਨੁੱਖੀ ਖੂਨ ਚੂਸਦੀ ਹੋਈ ਬੇਗਾਨੇ ਖੂਨ ਨਾਲ ਜੋਕ ਆਪਣੀ ਸਿਹਤ ਪਹਿਲਵਾਨਾਂ ਵਰਗੀ ਬਣਾ ਸੰਤੁਸ਼ਟ ਹੋ ਕੇ ਆਪ ਹੀ ਤਿੱਖੀ ਚੁੰਝ ਮਨੁੱਖੀ ਸਰੀਰ ਦੀ ਚਮੜੀ ਵਿੱਚੋਂ ਬਾਹਰ ਕੱਢ ਕੇ ਆਪਣੇ ਵੱਲੋਂ ਖੂਨ ਹਜ਼ਮ ਕਰਨ ਵਾਸਤੇ ਹੇਠਾਂ ਜ਼ਮੀਨ ਤੇ ਡਿੱਗ ਪੈਂਦੀ। ਪਰ ਹੁਣ ਉਹ ਮੋਟੀ ਹੋਣ ਕਰਕੇ ਜਰਾਬਾਂ ਤੇ ਪੈਂਟ ਤੋਂ ਬਾਹਰ ਨਾ ਨਿਕਲਣ ਜੋਗੀ ਹੋਣ ਕਰਕੇ ਗਿੱਟੇ ਦੇ ਬਾਹਰ ਦੀ ਤੇ ਵੱਡੇ ਬੂਟ ਦੇ ਅੰਦਰ ਹੀ ਮਧੋਲ ਹੁੰਦੀ ਛਿੱਲੀ ਫਿਸੀ ਜਾਂਦੀ ਅਤੇ ਮਰ ਮੁੱਕ ਕੇ ਆਪਣੇ ਪੀਤੇ ਹੋਏ ਖੂਨ ਦਾ ਜਰਾਬਾਂ ਗਿੱਲੀਆਂ ਕਰਕੇ ਉਸ ਦਾ ਸਰੀਰ ਬੂਟ ਦੇ ਅੰਦਰ ਹੈ ਤਲੇ ਤੇ ਪਿਆ ਮਿਲਦਾ ਹੈ, ਜਿਸ ਕਰਕੇ ਆਪਰੇਸ਼ਨ ਤੋਂ ਵਾਪਸ ਆ ਕੇ ਸਾਨੂੰ ਬੂਟਾਂ ਦੇ ਅੰਦਰੋਂ ਮਰੀਆਂ ਹੋਈਆਂ ਜੋਕਾਂ ਬਾਹਰ ਸੁੱਟ ਕੇ ਹਰ ਰੋਜ਼ ਬੂਟ ਤੇ ਜਰਾਬਾਂ ਧੋਣੀਆਂ ਪੈਂਦੀਆਂ ਸਨ। ਸਾਨੂੰ ਪਾਣੀ ਗਰਮ ਕਰਕੇ ਪੀਣਾ ਪੈਂਦਾ ਸੀ। ਮਨੁੱਖੀ ਸਰੀਰ ਦੇ ਬਾਹਰ ਖੂਨ ਚੂਸਣ ਵਾਸਤੇ ਚੁੰਬੜੀ ਜੋਕ ਨੂੰ ਲੂਣ ਜਾਂ ਤੀਲੀ ਨੂੰ ਬਾਲ ਕੇ ਉਸ ਦੇ ਸੇਕ ਦੀ ਮਦਦ ਨਾਲ ਸੌਖਾ ਉਤਾਰਿਆ ਜਾ ਸਕਦਾ ਹੈ, ਪਰ ਕਈ ਵਾਰ ਐਸਾ ਵੀ ਹੋ ਜਾਂਦਾ ਹੈ ਜਿਹੜਾ ਪਾਣੀ ਪੀਣਾ ਹੁੰਦਾ ਹੈ ਉਸ ਵਿੱਚ ਵੀ ਜੋਕ ਹੁੰਦੀ ਹੈ ਜੋ ਪਾਣੀ ਨਾਲ ਪੀਤੀ ਜਾਂਦੀ ਤੇ ਮਿਹਦੇ ਵਿੱਚ ਪਹੁੰਚ ਜਾਂਦੀ ਹੈ, ਜਿਸ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ ਅਤੇ ਉਸ ਤੋਂ ਮਨੁੱਖੀ ਤੰਦਰੁਸਤੀ ਪ੍ਰਭਾਵਿਤ ਹੋ ਕੇ ਕਈ ਕਿਸਮਾਂ ਦੀਆਂ ਮੁਸ਼ਕਲਾਂ ਖੜ੍ਹੀਆਂ ਹੋ ਜਾਂਦੀਆਂ ਹਨ। ਐਸੀ ਹਾਲਤ ਵਿੱਚ ਉਸ ਨੂੰ ਇਲਾਜ ਵਾਸਤੇ ਹਸਪਤਾਲ ਹੀ ਦਾਖਲ ਹੋਣਾ ਪੈਂਦਾ ਹੈ। ਇਹਨਾਂ ਸਾਰੀਆਂ ਮੁਸ਼ਕਲਾਂ ਵੱਲ ਜਿਵੇਂ ਇਲਾਜ ਨਾਲੋਂ ਪਰਹੇਜ਼ ਬਿਹਤਰ ਹੈ ਕਿਹਾ ਜਾਂਦਾ ਹੈ ਨੂੰ ਦੇਖਦੇ ਹੋਏ ਐਸੇ ਇਲਾਕੇ ਜਿੱਥੇ ਜੋਕਾਂ ਦੀ ਹੋਂਦ ਹੋਵੇ ਉੱਥੇ ਪੀਣ ਵਾਲੇ ਪਾਣੀ ਨੂੰ ਉਬਾਲ ਕੇ ਜਾਂ ਮੋਟੇ ਕੱਪੜੇ ਨਾਲ ਪੁਣ ਕੇ ਪੀਣ ਨਾਲ ਇਹੋ ਜਿਹੇ ਮਸਲਿਆਂ ਤੇ ਪਹਿਲੋਂ ਹੀ ਕਾਬੂ ਪਾਇਆ ਜਾ ਸਕਦਾ ਹੈ। ਨਾਗੇ ਲਗਭਗ ਸਾਰੇ ਜੀਵਾਂ ਦਾ ਮੀਟ ਖਾ ਲੈਂਦੇ ਸੀ। ਨਾਗਾਲੈਂਡ ਦੇ ਵਸਨੀਕ ਨਾਗੇ ਸਿਰਫ ਮੁਰਗੇ, ਸੂਰ, ਹਿਰਨ, ਰਿੱਛ, ਬਾਂਦਰ, ਲੰਗੂਰ ਅਤੇ ਪਾਲੇ ਹੋਏ ਮੈਥਨ ਸਾਨ੍ਹ ਦੇ ਮੀਟ ਨੂੰ ਹੀ ਨਹੀਂ ਖਾਂਦੇ ਸੀ। ਮੇਰਾ ਖਿਆਲ ਹੈ ਕਿ ਉਹ ਹਰ ਕੁਦਰਤੀ ਜੀਵ ਦੇ ਮੀਟ ਨੂੰ ਖਾ ਲੈਂਦੇ ਸੀ। ਕੋਹਿਮਾ ਵਿਖੇ ਮੈਂ ਮੈਸ ਡਿਊਟੀ ਕਰਦਿਆਂ ਜ਼ਰੂਰੀ ਸਮਾਨ ਖਰੀਦਣ ਵਾਸਤੇ ਜਦੋਂ ਮੈਂ ਬਾਜ਼ਾਰ ਜਾਂਦਾ ਸੀ ਤਾਂ ਰਾਹ ਵਿੱਚ ਇੱਕ ਐਸੀ ਮਾਰਕੀਟ ਮੰਡੀ ਵੀ ਨਜ਼ਰ ਆਉਂਦੀ ਸੀ ਜਿੱਥੇ ਪੇਂਡੂ ਨਾਗਾ ਔਰਤਾਂ ਐਸੇ ਜੀਵਾਂ ਨੂੰ ਵੇਚਣ ਵਾਸਤੇ ਲੈ ਕੇ ਆਉਂਦੀਆਂ ਤੇ ਵੇਚਦੀਆਂ ਸੀ ਜਿਨ੍ਹਾਂ ਨੂੰ ਮੈਂ ਪਹਿਲੋਂ ਕਦੇ ਨਹੀਂ ਸੀ ਦੇਖਿਆ ਸੀ। ਉਹ ਕਈ ਕਿਸਮ ਦੇ ਜੀਵ ਮੈਂ ਰੋਜ਼ ਪਹਿਲੀ ਵਾਰ ਦੇਖਦਾ ਸੀ। ਉੱਥੇ ਭੂੰਡ ਬੜਿਆਲ ਖੱਖਰਾਂ ਸਮੇਤ ਹੁੰਦੇ ਸੀ। ਨਾਗਾਲੈਂਡ ਦਾ ਰਾਜ ਚਿੰਨ੍ਹ ਵੀ ਮੱਝ ਦਾ ਸਿਰ ਹੈ। ਉੱਥੇ ਸਰਕਾਰੀ ਦਫ਼ਤਰਾਂ ਦੇ ਦਰਵਾਜ਼ੇ ਦੇ ਉੱਪਰ ਸਾਹਮਣੇ ਅੰਦਰ ਵੜਦਿਆਂ ਹੀ ਕਿਸੇ ਮਰੇ ਹੋਏ ਮੱਝ ਨਸਲ ਦੇ ਵੱਡੇ ਸਾਨ੍ਹ ਮਾਲੀ ਦਾ ਵੱਡਾ ਸਾਰਾ ਸਿਰ ਵੱਡੇ ਵੱਡੇ ਸਿੰਗਾਂ ਸਮੇਤ ਫਿੱਟ ਕੀਤਾ ਬੀੜਿਆ ਨਜ਼ਰੀਂ ਪੈਂਦਾ ਹੈ। ਅਗਲੀਆਂ ਚੌਕੀਆਂ ਤੇ ਸਾਰਾ ਰਾਸ਼ਨ ਹਵਾਈ ਜਹਾਜ਼ਾਂ ਰਾਹੀਂ ਡ੍ਰੌਪਿੰਗ ਹੁੰਦਾ ਸੀ। ਉੱਨੀ ਸੌ ਤਰੇਹਠ, ਚੌਂਹਠ, ਪੈਂਹਠ ਈਸਵੀ ਵੇਲੇ ਨਾਗਾਲੈਂਡ ਵਿੱਚ ਸਾਰਿਆਂ ਸ਼ਹਿਰਾਂ ਤੇ ਜ਼ਿਲ੍ਹਾ ਹੈੱਡਕੁਆਟਰਾਂ ਨੂੰ ਮਿਲਾਉਣ ਵਾਸਤੇ ਚੌੜੀਆਂ ਤੇ ਪੱਕੀਆਂ ਸੜਕਾਂ ਨਾਲ ਜੋੜਿਆ ਗਿਆ। ਉਸ ਵੇਲੇ ਸ਼ਹਿਰ ਤੋਂ ਵੱਡੇ ਪਿੰਡ ਤੱਕ ਵੀ ਸੜਕਾਂ ਚੌੜੀਆਂ ਤਾਂ ਸੀ ਪਰ ਕੱਚੀਆਂ ਸੀ। ਉੱਥੇ ਜਿੱਥੇ ਮਿਲਟਰੀ ਦੇ ਹੈੱਡਕੁਆਟਰ ਸੀ ਤੱਕ ਖਾਣ ਪੀਣ ਵਾਲਾ ਰਾਸ਼ਨ ਤੇ ਹੋਰ ਸਾਰਾ ਸਮਾਨ ਮਿਲਟਰੀ ਦੀਆਂ ਵੱਡੀਆਂ ਗੱਡੀਆਂ ਰਾਹੀਂ ਪਹੁੰਚ ਜਾਂਦਾ ਸੀ, ਪਰ ਬਰਮਾ ਵੱਲ ਪਹਾੜੀਆਂ ਦੀ ਉਚਾਈ ਹੋਰ ਜ਼ਿਆਦਾ ਉੱਚੀ ਹੁੰਦੀ ਜਾਂਦੀ ਹੋਣ ਕਰਕੇ ਸਰਹੱਦੀ ਚੌਕੀਆਂ ਤੱਕ ਬਹੁਤ ਤੰਗ ਅਤੇ ਕੱਚੀਆਂ ਸੜਕਾਂ ਹੀ ਸਨ, ਜਿੱਥੇ ਸਿਰਫ ਜੀਪਾਂ ਹੀ ਪਹੁੰਚ ਸਕਦੀਆਂ ਸੀ। ਬੇਸ ਹੈੱਡਕੁਆਟਰ ਤੋਂ ਚੌਕੀ ਤੱਕ ਜੀਪਾਂ ਵਿੱਚ ਸਮਾਨ ਵੀ ਥੋੜ੍ਹਾ ਹੀ ਜਾ ਸਕਦਾ ਸੀ ਤੇ ਰਸਤੇ ਦੀ ਸੁਰੱਖਿਆ ਵਾਸਤੇ ਜਵਾਨਾਂ ਨੂੰ ਤਾਇਨਾਤ ਕਰਨਾ ਪੈਂਦਾ ਸੀ, ਜਿਸ ਕਰਕੇ ਅਗਲੀਆਂ ਚੌਕੀਆਂ ਤੇ ਖਤਰਨਾਕ ਚੌਕੀਆਂ ਉੱਤੇ ਸਾਰਾ ਰਾਸ਼ਨ ਫਰੈਸ਼ ਦਾ ਸਮਾਨ ਸਪਲਾਈ ਕਰਨ ਲਈ ਡ੍ਰੌਪਿੰਗ ਵਾਸਤੇ ਡਿਊਟੀ ਹਵਾਈ ਜਹਾਜ਼ਾਂ ਦੀ ਲਾਈ ਹੋਈ ਸੀ।
ਜੋ ਸੇਵਾ ਨੂੰ ਠੀਕ ਹੀ ਨਿਭਾ ਰਹੇ ਸੀ। ਰਾਸ਼ਨ ਦੇ ਸਮਾਨ ਦੀ ਡਰੋਪਿੰਗ ਵਾਸਤੇ ਸੰਬੰਧਿਤ ਚੌਕੀ ਵਾਲੇ ਐਸੇ ਥਾਂ ਦੀ ਚੋਣ ਕਰਦੇ ਜੋ ਨੇੜੇ ਹੋਵੇ ਅਤੇ ਜੇ ਉਸ ਦਾ ਪੱਧਰ ਭਾਵੇਂ ਬਰਾਬਰ ਨਾ ਵੀ ਹੋਵੇ ਤਾਂ ਢਲਵਾਨ ਵਾਲਾ ਵੀ ਹੋਵੇ ਤਦ ਵੀ ਸਰ ਸਕਦਾ ਹੈ, ਪਰ ਉਤਨਾ ਵੱਡਾ ਜ਼ਰੂਰ ਹੋਵੇ ਜਿੱਥੇ ਉੱਪਰੋਂ ਸਮਾਨ ਆਸਾਨੀ ਨਾਲ ਸੁੱਟਿਆ ਤੇ ਛਤਰੀਆਂ ਰਾਹੀਂ ਉਤਾਰਿਆ ਜਾ ਸਕਦਾ ਹੋਵੇ। ਉੱਥੋਂ ਖਾਸ ਕਰਕੇ ਵੱਡਾ ਰੁੱਖ ਤੇ ਨੁਕਸਾਨ ਕਰਨ ਵਾਲੀਆਂ ਰੁਕਾਵਟਾਂ ਦੂਰ ਕਰਕੇ ਨੀਵੇਂ ਪਾਸੇ ਤੋਂ ਉੱਪਰ ਚੜ੍ਹਾਈ ਵਾਲੇ ਪਾਸੇ ਵੱਲ ਨੂੰ ਪੱਥਰ ਤੀਰ ਦੀ ਨੋਕ ਦੀ ਸ਼ਕਲ ਵਿੱਚ ਚਿਣ ਕੇ ਚਿੱਟੇ ਰੰਗ ਨਾਲ ਰੰਗ ਦੇਣੇ ਚਾਹੀਦੇ ਨੇ ਤਾਂ ਕਿ ਡਰੋਪਿੰਗ ਵਾਲੇ ਜਹਾਜ਼ ਨੂੰ ਪਤਾ ਲੱਗ ਸਕੇ। ਉਹ ਤੀਰ ਦੀ ਨੋਕ ਦਾ ਨਿਸ਼ਾਨ ਦੇ ਕੇ ਜਹਾਜ਼ ਨੂੰ ਕਿਧਰੇ ਦੀ ਲੈ ਆ ਕੇ ਸਮਾਨ ਸੁੱਟਣ ਤੇ ਮਗਰੋਂ ਕਿਧਰੇ ਨੂੰ ਜਾ ਕੇ ਫਿਰ ਅਗਲੇ ਸਮਾਨ ਨੂੰ ਸੁੱਟਣ ਵਾਸਤੇ ਘੁੰਮ ਕੇ ਕਿਧਰੇ ਵੀ ਆ ਜਾ ਸਕੇ। ਉਹ ਡਰੋਪਿੰਗ ਵਾਲੇ ਥਾਂ ਉੱਤੇ ਲੰਬੀ ਸੋਟੀ ਕੱਢ ਕੇ ਉੱਪਰ ਹਵਾ ਕਿੱਧਰ ਤੋਂ ਕਿੱਧਰ ਨੂੰ ਉਸ ਸਮੇਂ ਚੱਲ ਰਹੀ ਹੈ ਦੱਸਣ ਵਾਲਾ ਗੁਲਾਈ ਵਾਲਾ ਕੱਪੜਾ ਝੰਡੇ ਵਾਂਗੂ ਬੰਨ੍ਹ ਹੋਇਆ ਹੋਣਾ ਚਾਹੀਦਾ ਹੈ, ਜੋ ਹਵਾ ਦਾ ਰੁਖ ਵੀ ਦੱਸ ਸਕੇ ਤਾਂ ਕਿ ਉਹ ਜਹਾਜ਼ ਸਮਾਨ ਸੁੱਟਣ ਵੇਲੇ ਤੇਜ਼ ਜਾਂ ਮੱਧਮ ਹਵਾ ਅਤੇ ਰੁੱਖ ਦੇਖ ਕੇ ਆਪਣੀ ਉਚਾਈ ਨੂੰ ਉਸ ਮੁਤਾਬਕ ਠੀਕ ਰੱਖ ਕੇ ਸਮਾਨ ਨੂੰ ਠੀਕ ਸੁੱਟਣ ਵਾਸਤੇ ਯਕੀਨੀ ਬਣਾ ਸਕੇ। ਚੌਂਕੀ ਇੰਚਾਰਜ ਵੱਲੋਂ ਲੋੜ ਮੁਤਾਬਕ ਮੰਗਵਾਉਣ ਵਾਲੇ ਰਾਸ਼ਨ ਤੇ ਫਰੈਸ਼ ਦੀ ਲਿਸਟ ਬਣਾ ਕੇ ਪਹਿਲਾਂ ਹੀ ਰਾਸ਼ਨ ਡਿਪੂ ਨੂੰ ਵਾਇਰਲੈਸ ਰਾਹੀਂ ਭੇਜੀ ਜਾ ਚੁੱਕੀ ਹੁੰਦੀ ਹੋਣ ਕਰਕੇ ਉਹ ਡਿਪੂ ਵਾਲੇ ਉਹ ਸਾਰਾ ਸਮਾਨ ਜਹਾਜ਼ ਵਿੱਚ ਰੱਖ ਕੇ ਸਮਾਨ ਸੁੱਟਣ ਵਾਲੀ ਟੀਮ ਨੂੰ ਵੀ ਵਿੱਚ ਭੇਜ ਦਿੰਦੇ ਹਨ। ਸਮਾਨ ਸੁੱਟਣ ਡਰੋਪਿੰਗ ਵਾਲੇ ਥਾਂ ਤੇ ਉੱਥੇ ਲਿਖਿਆ ਉਸ ਚੌਕੀ ਨੂੰ ਅਲਾਟ ਹੋਇਆ ਡਰੋਪਿੰਗ ਦਾ ਨੰਬਰ ਜੋ ਚਿੱਟੇ ਰੰਗੇ ਪੱਥਰਾਂ ਨੂੰ ਚਿਣ ਕੇ ਰੱਖੇ ਹੁੰਦੇ ਹਨ ਨਾਲ ਬਣੇ ਨੂੰ ਪੜ੍ਹ ਕੇ ਉੱਥੇ ਇੱਕ ਅਹੁਦੇਦਾਰ ਵੀ ਸਮਾਨ ਸੁੱਟਣ ਦਾ ਇਸ਼ਾਰਾ ਠੀਕ ਦੇ ਸਕੇ ਖੜ੍ਹਾ ਕੀਤਾ ਹੋਇਆ ਹੁੰਦਾ ਹੈ। ਸਮਾਨ ਸੁੱਟਣ ਵਾਲਾ ਜਹਾਜ਼ ਪਹਿਲਾਂ ਗੇੜਾ ਡਰੋਪਿੰਗ ਨੰਬਰ ਪੜ੍ਹ ਕੇ ਤਸੱਲੀ ਕਰਕੇ ਫਿਰ ਅਗਲੇ ਪਹਿਲੇ ਗੇੜੇ ਵਿੱਚ ਹੇਠਾਂ ਸੁੱਟਣ ਵਾਲਾ ਸਮਾਨ ਜਹਾਜ਼ ਦੇ ਖੱਬੇ ਹੱਥ ਖੁੱਲ੍ਹੇ ਦਰਵਾਜ਼ੇ ਨੇੜੇ ਸਮਾਨ ਹੇਠਾਂ ਸੁੱਟਣ ਵਾਲੇ ਫੱਟੇ ਤੇ ਸਮਾਨ ਰੱਖ ਕੇ ਅਤੇ ਸੁੱਟਣ ਦੀ ਤਿਆਰੀ ਕਰਕੇ ਸੇਧ ਰੱਖ ਕੇ ਫਿਰ ਜਹਾਜ਼ ਸਮਾਨ ਸੁੱਟਣ ਵਾਸਤੇ ਉਸ ਜਗ੍ਹਾ ਦੇ ਨੇੜੇ ਆਉਣ ਲੱਗਦਾ ਹੈ ਜਿੱਥੋਂ ਸਮਾਨ ਠੀਕ ਤਰ੍ਹਾਂ ਉੱਤੇ ਸੁੱਟਿਆ ਜਾ ਸਕਦਾ ਹੈ ਤੇ ਹੇਠਾਂ ਸੇਧ ਦੇਣ ਵਾਲੇ ਅਹੁਦੇਦਾਰ ਨਾਲ ਤਾਲਮੇਲ ਕਰਕੇ ਉਸ ਵੱਲੋਂ ਮਿਲੇ ਇਸ਼ਾਰੇ ਨਾਲ ਜਹਾਜ਼ ਵਿੱਚੋਂ ਸਮਾਨ ਹੇਠਾਂ ਸੁੱਟਣ ਵਾਲੀ ਟੀਮ ਫੱਟੇ ਦੀ ਮਦਦ ਨਾਲ ਸਾਰਾ ਪਹਿਲਾ ਸਮਾਨ ਹੇਠਾਂ ਸੁੱਟ ਦਿੰਦੀ ਹੈ, ਜਿਸ ਨੂੰ ਚੌਕੀ ਵਾਲੇ ਨੋਟ ਕਰ ਲੈਂਦੇ ਹਨ ਕਿ ਸਮਾਨ ਕਿੱਥੇ-ਕਿੱਥੇ ਦੂਰ-ਦੂਰ ਜਾਂ ਨੇੜੇ-ਨੇੜੇ ਤੇ ਸੁਰੱਖਿਅਤ ਥਾਂ ਤੇ ਡਿੱਗਿਆ ਹੈ ਤਾਂ ਕਿ ਉੱਥੋਂ ਚੁੱਕਿਆ ਤੇ ਲਿਆਂਦਾ ਜਾ ਸਕੇ। ਸਮਾਨ ਸੁੱਟਣ ਵਾਲੀ ਥਾਂ ਡਰੋਪਿੰਗ ਜ਼ੋਨ ਸੁਰੱਖਿਅਤ ਥਾਂ ਤੇ ਹੋਣਾ ਚਾਹੀਦਾ ਜਿੱਥੇ ਕੋਈ ਨਾਗਾ ਬਾਗੀ ਵਿਘਨ ਰੁਕਾਵਟ ਨਾ ਪਾ ਸਕੇ, ਕਿਉਂਕਿ ਜਹਾਜ਼ ਉੱਥੇ ਰਾਸ਼ਨ ਸੁੱਟਣ ਵੇਲੇ ਬਹੁਤ ਹੀ ਨੀਵਾਂ ਤੇ ਰਫ਼ਤਾਰ ਵੀ ਘੱਟ ਤੋਂ ਘੱਟ ਕਰਕੇ ਰੱਖੇਗਾ ਤਾਂ ਕਿ ਸਮਾਨ ਨੇੜੇ ਡਿੱਗੇ ਤੇ ਪੈਕਿੰਗ ਵਾਲਾ ਸਮਾਨ ਬੋਰੀਆਂ ਫਟ ਕੇ ਰਾਸ਼ਨ ਬਰਬਾਦ ਨਾ ਹੋ ਜਾਵੇ। ਜਹਾਜ਼ ਨੀਵੀਂ ਹਾਲਤ ਵਿੱਚ ਆਏ ਅਤੇ ਇੱਥੇ ਉਸ ਨੂੰ ਜ਼ਮੀਨੀ ਤੇ ਉੱਚੇ ਰੁੱਖਾਂ ਤੋਂ ਅਤੇ ਦੂਸਰਾ ਦੁਸ਼ਮਣ ਦੀ ਗੋਲੀ ਦਾ ਖਤਰਾ ਹੁੰਦਾ ਹੈ, ਇਸ ਕਰਕੇ ਉਸ ਥਾਂ ਦੇ ਦੋ ਚਾਰ ਚੁਫੇਰੇ ਹਥਿਆਰਬੰਦ ਜਵਾਨ ਜ਼ਰੂਰ ਲੱਗੇ ਹੋਣੇ ਚਾਹੀਦੇ ਨੇ।
ਤਾਂ ਕਿ ਸੰਭਾਵੀ ਖਤਰਿਆਂ ਤੋਂ ਜਹਾਜ਼ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਸਮਾਨ ਡਰੋਪਿੰਗ ਤੋਂ ਪਹਿਲੋਂ ਜਹਾਜ਼ ਡਰੋਪਿੰਗ ਜ਼ੋਨ ਤੇ ਆਉਣ ਤੋਂ ਪਹਿਲੋਂ ਥੋੜ੍ਹਾ ਪਿੱਛੋਂ ਹੀ ਜਦੋਂ ਲਿਫਟ ਫੱਟਿਆਂ ਦੀ ਮਦਦ ਨਾਲ ਸਾਰਾ ਸਮਾਨ ਸੁੱਟ ਦਿੰਦਾ ਹੈ ਅਤੇ ਜਦੋਂ ਜਹਾਜ਼ ਡਰੋਪਿੰਗ ਜ਼ੋਨ ਤੇ ਆ ਕੇ ਅੱਗੇ ਵੱਲ ਵੱਧਦਾ ਤਦ ਡਿੱਗ ਰਿਹਾ ਸਮਾਨ ਵੀ ਪਿਛਲੇ ਧੱਕੇ ਨਾਲ ਜਹਾਜ਼ ਦੇ ਹੇਠਾਂ ਦੀ ਨਾਲ ਨਾਲ ਥੋੜ੍ਹਾ ਅੱਗੇ ਜਾ ਕੇ ਠੀਕ ਥਾਂ ਤੇ ਧੜਮ ਧੜਮ ਦੀ ਆਵਾਜ਼ ਕਰਦਾ ਬੁੜਕਦਾ ਰਿੜਦਾ ਡਿੱਗ ਪੈਂਦਾ ਹੈ। ਸਮਾਨ ਵੱਡੀਆਂ ਬੋਰੀਆਂ ਕਿਤੇ ਫਟ ਕੇ ਰਾਸ਼ਨ ਬਰਬਾਦ ਨਾ ਹੋ ਜਾਵੇ ਤੋਂ ਬਚਾਉਣ ਲਈ ਆਟਾ ਤੇ ਲੂਣ ਸਿਰਫ ਇੱਕ ਇਕਹਿਰੀ ਬੋਰੀ ਵਿੱਚ ਤੇ ਖੰਡ ਤਿੰਨ ਬੋਰੀਆਂ ਵਿੱਚ ਪਾ ਕੇ ਹੇਠਾਂ ਸੁੱਟੀ ਜਾਂਦੀ ਹੈ। ਸਾਰਾ ਸੁੱਕਾ ਰਾਸ਼ਨ ਲੋੜ ਮੁਤਾਬਕ ਗੇੜਾ ਲਾ ਕੇ ਹੇਠਾਂ ਸੁੱਟਣ ਤੋਂ ਮਗਰੋਂ ਨਾਜ਼ੁਕ ਰਾਸ਼ਨ ਜਿਵੇਂ ਫਰੈਸ਼ ਨੂੰ ਛਤਰੀਆਂ ਰਾਹੀਂ ਹੇਠਾਂ ਉਤਾਰਨ ਵਾਸਤੇ ਜਹਾਜ਼ ਉੱਪਰ ਉੱਚਾ ਚਲਿਆ ਜਾਂਦਾ ਹੈ। ਹੁਣ ਪੈਰਾਸ਼ੂਟ ਛਤਰੀਆਂ ਰਾਹੀਂ ਸਮਾਨ ਸੁੱਟਣ ਦੀ ਵਾਰੀ। ਛਤਰੀਆਂ ਨਾਲ ਸਮਾਨ ਹੇਠਾਂ ਉਤਾਰਨ ਵਾਸਤੇ ਜਹਾਜ਼ ਨੂੰ ਇਸ ਕਰਕੇ ਉੱਚਾ ਲੈ ਜਾਣਾ ਪੈਂਦਾ ਤਾਂ ਕਿ ਸਮਾਨ ਹੇਠਾਂ ਆਉਣ ਵੇਲੇ ਜ਼ਮੀਨ ਤੇ ਜ਼ੋਰ ਨਾਲ ਤੜੱਪ ਕਰਕੇ ਡਿੱਗ ਕੇ ਬੇਕਾਰ ਨਾ ਹੋ ਜਾਵੇ, ਸਗੋਂ ਉੱਚੀ ਥਾਂ ਤੋਂ ਹੇਠਾਂ ਆਉਂਦੀ ਛਤਰੀ ਹਵਾ ਵਿੱਚ ਹੀ ਹਵਾ ਨਾਲ ਖੁੱਲ੍ਹ ਕੇ ਮਗਰੋਂ ਬਹੁਤ ਹੌਲੀ-ਹੌਲੀ ਜ਼ਮੀਨ ਤੇ ਲੱਗੇ ਤੇ ਨਾਜ਼ੁਕ ਰਾਸ਼ਨ ਖਾਣ ਵਰਤਣ ਦੇ ਕਾਬਲ ਰਹਿ ਸਕੇ। ਇਸ ਨਾਜ਼ੁਕ ਸਮਾਨ ਫਰੈਸ਼ ਵਿੱਚ ਮੌਸਮ ਮੁਤਾਬਕ ਸਬਜ਼ੀਆਂ, ਗੋਭੀ, ਬੈਂਗਣ, ਗਾਜਰਾਂ, ਕੱਦੂ, ਫਲ ਫਰੂਟ ਜਾਂ ਹੋਰ ਆਲੂ, ਪਿਆਜ਼, ਧਨੀਆ, ਪਾਲਕ, ਆਂਡਿਆਂ ਦੇ ਟੋਕਰੇ, ਮੁਰਗੇ ਤੇ ਬੱਕਰੇ ਕਰੇਟਾਂ ਵਿੱਚ ਬੰਦ ਕਰਕੇ ਸਭ ਕੁਝ ਹੇਠਾਂ ਉਤਾਰ ਕੇ ਇਸ ਪੂਰੇ ਉਤਾਰੇ ਹੋਏ ਸਮਾਨ ਦੀ ਲਿਸਟ ਵੋਚਰ ਵੀ ਨੱਥੀ ਕਰਕੇ ਉਤਾਰ ਕੇ ਜਹਾਜ਼ ਵਾਪਸ ਚਲੇ ਜਾਂਦਾ ਹੈ। ਹੁਣ ਸਾਰੇ ਸੁੱਟੇ ਉਤਾਰੇ ਹੋਏ ਸਮਾਨ ਨੂੰ ਸਾਰੇ ਜਵਾਨ ਹੱਲਾ ਮਾਰ ਕੇ ਦੂਰੋਂ ਨੇੜੇ ਤੋਂ ਚੁੱਕ ਕੇ ਤੇ ਲਿਆ ਕੇ ਇੱਕ ਥਾਂ ਸਟੋਰ ਦੇ ਨੇੜੇ ਇਕੱਠਾ ਰੱਖ ਸਮਾਨ ਨੂੰ ਵੋਚਰ ਆਈ ਹੋਈ ਲਿਸਟ ਨਾਲ ਮਿਲਾ ਕੇ ਸੰਭਾਲ ਲੈਂਦੇ ਹਨ। ਕੀ ਕੀ ਸਮਾਨ ਪ੍ਰਾਪਤ ਹੋਇਆ ਬਾਰੇ ਸਮਾਨ ਵੇਚਣ ਵਾਲੇ ਡਿਪੂ ਨੂੰ ਵਾਇਰਲੈਸ ਰਾਹੀਂ ਸਮਾਨ ਮਿਲ ਜਾਣ ਤੇ ਜਹਾਜ਼ ਦੇ ਪਾਇਲਟ ਤੇ ਸਮਾਨ ਸੁੱਟਣ ਵਾਲੀ ਟੀਮ ਦੇ ਚੰਗੇ ਕੀਤੇ ਕੰਮ ਬਾਰੇ ਵੀ ਸ਼ਾਬਾਸ਼ ਲਿਖ ਕੇ ਭੇਜੀ ਜਾਂਦੀ ਹੈ ਤਾਂ ਕਿ ਡਿਪੂ ਨੂੰ ਇਹਨਾਂ ਵੱਲੋਂ ਕੀਤੇ ਕੰਮ ਤੇ ਯੋਗਤਾ ਬਾਰੇ ਵੀ ਪਤਾ ਲੱਗ ਸਕੇ। ਕੁਝ ਦਿਨਾਂ ਮਗਰੋਂ ਹੈਲੀਕਾਪਟਰ ਆ ਉਤਰਦਾ ਤੇ ਆਉਂਦਿਆਂ ਹੋਰ ਜ਼ਰੂਰੀ ਸਮਾਨ ਜਾਂ ਆਂਡੇ ਨਾਲ ਲੈ ਆਉਂਦਾ ਤੇ ਖਾਲੀ ਹੋਇਆ ਪੈਕਿੰਗ ਮਟੀਰੀਅਲ ਜਿਵੇਂ ਖਾਲੀ ਹੋਈਆਂ ਬੋਰੀਆਂ, ਘਿਓ ਦੇ ਪੀਪੇ ਤੇ ਹੋਰ ਸਾਰਾ ਸਮਾਨ ਆਪਣੇ ਨਾਲ ਲੈ ਕੇ ਡਿਪੂ ਨੂੰ ਵਾਪਸ ਚਲੇ ਜਾਂਦਾ ਹੈ। ਬਾਕੀ ਅਗਲੇ ਭਾਗ ਵਿੱਚ।